ਏਵਨ ਪੰਜਾਬੀ ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ ਗੁਰਦਾਸਪੁਰ। ਦੋਸਤੋ, ਇਹ ਤਾਂ ਵਿਰੋਧੀਆਂ ਵੱਲੋਂ ਪਹਿਲੇ ਕਿਹਾ ਜਾਂਦਾ ਸੀਗਾ ਕਿ Congress ਪਾਰਟੀ ਚੋਣਾਂ ਦੇ ਵਿੱਚ ਕਰ ਸਕਦੀ ਹੈ ਧੱਕੇਸ਼ਾਹੀ, ਔਰ ਕਿਤੇ ਨਾ ਕਿਤੇ ਵਿਰੋਧੀਆਂ ਦੀ ਗੱਲ ਉਹ ਸੱਚੀ ਸਾਬਤ ਹੋ ਰਹੀ ਹੈ। ਗੁਰਦਾਸਪੁਰ ਦੇ ਏਰੀਏ ਤੋਂ ਖਬਰ ਆ ਰਹੀ ਹੈ ਜਿੱਥੇ ਕਿ ਕਾਂਗਰਸੀਆਂ ਵੱਲੋਂ ਅਕਾਲੀਆਂ ਦੇ ਨਾਲ ਕੀਤੀ ਹੈ ਧੱਕੇਸ਼ਾਹੀ। ਕਿਸ ਤਰ੍ਹਾਂ ਦੀ ਧੱਕੇਸ਼ਾਹੀ ਕੀਤੀ ਹੈ, ਖੁਦ ਮੇਰੇ ਨਾਲ ਸੁਖਜਿੰਦਰ ਸਿੰਘ ਲੰਗਾਹ ਜੁੜੇ ਹੋਏ ਨੇ, ਉਹਨਾਂ ਤੋਂ ਲੈਣੇ ਅਪਡੇਟ। ਲੰਗਾਹ ਸਾਹਿਬ, ਕਿਸ ਤਰ੍ਹਾਂ ਦੀ ਤੁਹਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ?
ਹਾਂਜੀ ਜੀ, ਇਸ ਟਾਈਮ ਅਸੀਂ ਸ਼ਕਰੀ ਪਿੰਡ ਦੇ ਵਿੱਚ ਖਲੋਤੇ ਹਾਂ। ਇੱਥੇ ਸਵੇਰੇ 10 ਵਜੇ ਦੇ ਕਰੀਬ Congress ਦੇ 100, 150, 150 ਦੇ ਕਰੀਬ ਗੁੰਡਾ ਆਉਂਦਾ ਹੈ। ਆ ਕੇ ਪਹਿਲੋਂ ਤਾਂ ਦਾਤਰਾਂ ਦੇ ਨਾਲ ਗੇਟ ਤੋੜ ਕੇ ਅੰਦਰ ਵੜਿਆ ਜਾਂਦਾ ਹੈ। ਜਦੋਂ ਅੰਦਰ ਵੜ ਜਾਂਦੇ ਆ ਤੇ ਉਸ ਤੋਂ ਬਾਅਦ ਇਹ ਅੰਦਰੋਂ ਬੈਲਟ ਪੇਪਰ ਲੈ ਕੇ ਪਹਿਲੋਂ ਸਾਡੇ ਜਿਹੜੇ ਏਜੰਟ ਸੀਗੇ, ਜਿਨ੍ਹਾਂ ਦੀ ਵਾਈਫ ਕੈਂਡੀਡੇਟ ਸੀਗੀ ਸਰਪੰਚੀ ਦੀ, ਉਹਨਾਂ ਨੂੰ ਮਾਰਿਆ ਜਾਂਦਾ ਹੈ, ਉਹਨਾਂ ਦੇ ਹੱਥ ਤੇ ਦਾਤਰ ਮਾਰਿਆ ਜਾਂਦਾ ਹੈ, ਉਹਨਾਂ ਦੀ ਪੱਗ ਉਤਾਰੀ ਜਾਂਦੀ ਹੈ ਜਿਹੜੇ 60-65 ਸਾਲ ਦੀ ਉਮਰ ਦੇ ਸੀਗੇ।
ਜੀ,
ਉਸ ਤੋਂ ਬਾਅਦ ਇਹ ਜਾ ਕੇ ਅੰਦਰ ਬੈਲਟ ਪੇਪਰਾਂ ਦੇ ਉੱਤੇ ਮੋਹਰਾਂ ਲਾ ਕੇ ਕਰੀਬ ਦੇ ਕਰੀਬ 250 ਤੋਂ 275 ਵੋਟ ਉਹਦੇ ਵਿੱਚ ਪਾਉਂਦੇ ਆ ਬੈਲਟ ਪੇਪਰਾਂ ਨੂੰ, ਤੇ ਇਹ ਧੱਕਾ ਕਰਕੇ ਇਸ ਤਰੀਕੇ ਦੇ ਨਾਲ ਇਹ ਗਏ ਨੇ। ਮੈਂ Congress ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ ਨੇ ਉਹ ਕਿ ਅਸੀਂ ਨਿਰਪੱਖ ਚੋਣਾਂ ਕਰਾਉਣੀਆਂ ਨੇ। ਧਾਰੀਵਾਲ ਬਲਾਕ ਦੇ ਵਿੱਚ ਇੱਕ ਅਕਾਲੀ ਦੇ ਸਿਰਫ ਕਾਗਜ਼ ਬਚੇ ਨੇ ਸ਼ਕਰੀ ਪਿੰਡ ਦੇ ਵਿੱਚ, ਜਿਹੜੇ ਕਿ ਉਹਨੇ ਆਪਣੇ ਨਾਲ ਮੀਡੀਆ ਖੜ ਕੇ, ਵਕੀਲ ਖੜ ਕੇ ਆਪਣੇ ਕਾਗਜ਼ ਭਰਵਾਏ ਸੀਗੇ।
ਜੀ।
ਇਸ ਕਰਕੇ ਇਹਨਾਂ ਕੋਲ ਕਾਗਜ਼ ਕੱਟੇ ਨਹੀਂ ਗਏ। ਉਹ ਕਾਗਜ਼ ਨਹੀਂ ਕੱਟੇ ਗਏ। ਹੁਣ ਇਹਨਾਂ ਨੇ ਇਸ ਤਰੀਕੇ ਨਾਲ ਆਪਣਾ ਸਰਪੰਚ ਬਣਾਉਣ ਵਾਸਤੇ ਧੱਕੇਸ਼ਾਹੀ ਕੀਤੀ।
ਲੰਗਾਹ ਸਾਹਿਬ, ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਪੁਲਿਸ ਕਿੱਥੇ ਸੀ?
ਪੁਲਿਸ ਉੱਥੇ ਸੀਗੀ ਜੀ, ਜਿਹੜੇ ਮੁਲਾਜ਼ਮ ਸੀਗੇ, ਜਿਹੜੇ ਲੋਕ ਆਏ ਉਹ ਹਥਿਆਰਬੰਦ ਸੀਗੇ। ਹਥਿਆਰਬੰਦ ਹੋਣ ਕਰਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਵੀ ਸਾਈਡ ਤੇ ਲਗਾ ਲਿਆ। ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਉਹਨੇ ਖੁਦ ਪੀਟੀਸੀ ਦੇ ਉੱਤੇ ਬਾਈਟ ਦਿੱਤੀ ਹੈ ਕਿ ਧੱਕੇ ਨਾਲ ਵੋਟਾਂ ਪਾ ਕੇ ਗਏ ਆ ਜੀ, ਲੋਕ ਆਏ ਸੀਗੇ, ਧੱਕੇ ਨਾਲ ਬੈਲਟ ਪੇਪਰ ਪਾੜ ਕੇ ਉਹਨਾਂ ਨੇ ਵੋਟਾਂ ਪਾਈਆਂ ਨੇ।
ਜੀ, ਪਰ ਲੰਗਾਹ ਸਾਹਿਬ, ਸਵਾਲੀਆ ਨਿਸ਼ਾਨ ਤਾਂ ਪੁਲਿਸ ਪ੍ਰਸ਼ਾਸਨ ਤੇ ਵੀ ਉੱਠਦੇ ਆ ਕਿ ਉਹਨਾਂ ਦੇ ਹੁੰਦਿਆਂ ਬਾਵਜੂਦ ਉਹਨਾਂ ਦੀ ਕਾਹਦੀ ਕਾਹਦੀ ਸਿਕਿਉਰਿਟੀ ਹੈ?
ਬਿਲਕੁਲ ਜੀ ਬਿਲਕੁਲ, ਪੁਲਿਸ ਦੀ ਸ਼ਹਿ ਸੀਗੀ। ਮੈਂ ਇੱਕ ਗੱਲ ਕਲੀਅਰ ਕਰਦਾ ਜੀ ਕਿ ਅਸੀਂ ਕੈਮਰੇ ਦੀ ਪਰਮਿਸ਼ਨ ਲਈ ਹੋਈ ਸੀਗੀ ਐਸਡੀਐਮ ਸਾਹਿਬ ਤੇ ਡੀਸੀ ਸਾਹਿਬ ਕੋ, ਐਪਲੀਕੇਸ਼ਨ ਦੇ ਕੇ ਕਿ ਵੀਡੀਓਗ੍ਰਾਫੀ ਕੀਤੀ ਜਾਏ ਬੂਥ ਦੇ ਵਿੱਚ, ਸਾਨੂੰ ਡਰ ਹੈ ਕਿ ਇਹਨਾਂ ਨੇ ਇੱਥੇ ਧੱਕੇਸ਼ਾਹੀ ਕਰਨੀ ਹੈ।
ਜੀ
ਉਸ ਤੋਂ ਬਾਅਦ ਇਹ ਕਰਦੇ ਨੇ ਕਿ ਬੂਥ ਦੇ ਅੰਦਰ ਡੀਐਸਪੀ, ਐਸਐਚਓ ਆਉਂਦੇ ਨੇ 9:30 ਵਜੇ ਦੇ ਕਰੀਬ, ਕੈਮਰੇ ਵਾਲੇ ਨੂੰ ਕਹਿੰਦੇ ਆ ਕਿ ਤੇਰੇ ਕੋਲ I card ਨਹੀਂ ਹੈਗਾ, ਤੂੰ ਬਾਹਰ ਚੱਲ।
ਜੀ।
ਕੈਮਰੇ ਵਾਲੇ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। 15-20 ਮਿੰਟ ਦੇ ਬਾਅਦ Congress ਦੇ ਗੁੰਡੇ ਆ ਕੇ ਇੱਥੇ ਵੋਟਾਂ ਜਾਲੀ ਪਾ ਕੇ ਤੇ ਆਪਣਾ ਕੈਂਡੀਡੇਟ ਜਿਤਾਉਣ ਦੀ ਕੋਸ਼ਿਸ਼ ਕਰਦੇ ਆ।
ਲੰਗਾਹ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਔਰ ਦੋਸਤੋ, ਮੈਂ ਦੱਸਣਾ, ਸੁਖਜਿੰਦਰ ਲੰਗਾਹ ਜੀ ਮੇਰੇ ਨਾਲ ਜੁੜੇ ਸਨ ਜੋ ਦੱਸ ਰਹੇ ਸਨ ਕਿ Congress ਪਾਰਟੀ ਵੱਲੋਂ ਕੁਝ ਇੱਕ ਲੋਕਾਂ ਨੂੰ, ਬਾਹਰਲੇ ਲੋਕਾਂ ਨੂੰ ਬੁਲਾ ਕੇ ਉਹਨਾਂ ਦੇ ਕੋਲੋਂ ਜਾਲੀ ਵੋਟਾਂ ਪਵਾਈਆਂ, ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਚੱਲਦੇ ਹਾਂ ਸੁਖਦੇਵ ਰੰਧਾਵਾ ਜੀ ਦੇ ਕੋਲ, ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਇਲਾਕੇ ਵਿੱਚ ਇੱਕ ਕੈਂਡੀਡੇਟ ਅਜਿਹਾ ਵੀ ਹੈ ਜਿਸ ਦੀ ਖੁਦ ਆਪਣੀ ਵੋਟ ਨਹੀਂ ਬਣੀ, ਲੇਕਿਨ ਉਹ ਇਲੈਕਸ਼ਨ ਲੜ ਰਿਹਾ। ਰੰਧਾਵਾ ਸਾਹਿਬ, ਸਵਾਗਤ ਹੈ।
ਸਰ, ਮੈਂ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਇੱਕ ਪਿੰਡ ਨਾੜਿਆ ਹੈ ਜੋ ਇਹ ਤਪ ਸਥਾਨ ਹੈ ਬਾਬਾ ਸ੍ਰੀ ਚੰਦ ਜੀ ਦਾ, ਉੱਥੇ ਇਹ ਇਲੈਕਸ਼ਨ ਨੂੰ ਲੈ ਕੇ ਇੱਕ ਰਾਮ ਸਿੰਘ ਤੇ ਉਹਦੀ ਵੋਟ ਜਦ ਕਿ ਉਹਦੇ ਕਾਗਜ਼ ਜਿਹੜੇ ਇੰਸਪੈਕਟ ਕਰ ਦਿੱਤੇ ਗਏ ਆ, ਕਾਗਜ਼ ਉਹਦੇ ਉਹਨੂੰ ਇਲੈਕਸ਼ਨ ਲੜਨ ਵਾਸਤੇ ਬਿਲਕੁਲ ਜਿਹੜੀ ਆ ਉਹ ਇਜਾਜ਼ਤ ਦਿੱਤੀ ਗਈ ਆ, ਪਰ ਜਦੋਂ ਹੀ ਉਹ ਆਪਣੇ ਬੂਥ ਪੋਲ ਬੂਥ ਅੰਦਰ ਜਾਂਦੀ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ ਕਿ ਆਪਣੀ ਪੋਲ ਜਿਹੜੀ ਆ ਵੋਟ ਪੋਲ ਨਹੀਂ ਕਰ ਸਕਦੀ। ਕੀ ਇੱਥੇ ਲਿਖਿਆ ਜਾ ਸਕਦਾ, ਕੀ ਆਖਿਆ ਜਾ ਸਕਦਾ ਵਾ ਕਿ ਇੱਕ ਕੈਂਡੀਡੇਟ ਦੀ ਆਪਣੀ ਏਰੀਆ ਦੂਸਰੇ ਲਿਸਟ ਦੇ ਵਿੱਚ ਹੋਵੇ?
ਕੀ ਨਾਮ ਜੀ?
ਗੁਰਮੀਤ ਸਿੰਘ।
ਗੁਰਮੀਤ ਜੀ, ਦੱਸੋ ਕੀ ਗੱਲ ਹੋਈ ਹੈ ਸਾਰੀ ਇੱਥੇ ਤੇ ਕੀ ਘਟਨਾ ਹੋਈ ਹੈ ਸਾਰੀ, ਕੀ ਕੁਝ ਵਾਪਰਿਆ?
ਸਰ, ਸਵੇਰੇ ਜਦੋਂ ਇਲੈਕਸ਼ਨ ਸ਼ੁਰੂ ਹੋਈ ਆ, ਬੜੀ ਅਮਨ ਅਮਾਨ ਨਾਲ ਇਲੈਕਸ਼ਨ ਚੱਲ ਰਹੀ ਸੀਗੀ। ਲਗਭਗ 54 ਵੋਟਾਂ ਪੋਲ ਹੋਈਆਂ ਸੀਗੀਆਂ। ਉਸ ਤੋਂ ਬਾਅਦ ਇੱਕਦਮ ਜਿਹੜੇ ਆ ਬਾਹਰੋਂ 10-12 ਗੱਡੀਆਂ ਦੇ ਵਿੱਚ ਲੋਕ ਆਏ ਨੇ, ਉਹਨਾਂ ਨੂੰ ਇਸ਼ਾਰਾ ਕੀਤਾ ਗਿਆ ਔਰ ਉਹ ਸਾਰੇ ਲੋਕ ਅੰਦਰ ਆ ਕੇ ਇੱਕਦਮ ਮਤਲਬ ਬੇਸਬਾਲ ਤੇ ਆਪਣੇ ਦਾਤਰ ਤੇ ਗੰਡਾਸਿਆਂ ਦੇ ਨਾਲ ਜਿਹੜਾ ਉਹਨਾਂ ਨੇ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਤੇ ਜਿਹੜੇ ਕੈਂਡੀਡੇਟ ਸਰਪੰਚ ਸੀਗੇ ਉਹ ਅੰਦਰ ਸੀਗੇ, ਮੈਂ ਵੀ ਨਾਲ ਸੀਗਾ ਅੰਦਰ ਡਿਊਟੀ ਤੇ। ਤੇ ਅਸੀਂ ਅੰਦਰੋਂ ਦਰਵਾਜ਼ੇ ਬੰਦ ਕਰ ਲਏ ਦੋਨੇ ਬੂਥ ਦੇ ਔਰ ਫਿਰ ਉਹਨਾਂ ਨੇ ਦਰਵਾਜ਼ੇ ਨੂੰ ਥੱਲਿਓਂ ਜਿਹੜੀ ਟੀਨ ਸ਼ੀਟ ਹੈ ਉਹ ਪਾੜ ਕੇ ਜ਼ੋਰ ਜ਼ੋਰ ਦੀ ਮਾਰ ਕੇ, ਦਾਤਰ ਮਾਰੇ, ਕੁਛ ਬੇਸਬਾਲਾਂ ਮਾਰੀਆਂ ਜ਼ੋਰ ਜ਼ੋਰ ਦੀ, ਉਹਦੇ ਨਾਲ ਪਾੜ ਕੇ ਉਹਨੂੰ ਅੰਦਰ ਦਾਖਲ ਹੋਏ। ਅੰਦਰ ਦਾ ਜਿਹੜੇ ਬੰਦੇ ਵੀ ਸਾਰੇ ਸੀ, ਸਾਰੇ ਮਤਲਬ ਬਾਹਰ ਦੇ ਬੰਦੇ ਸੀਗੇ ਤੇ ਉਹ ਅਨਆਇਡੈਂਟੀਫਾਈਡ ਕਹਿ ਲਓ ਜਿਹਨੂੰ, ਪਛਾਣ 'ਚ ਨਹੀਂ ਸੀ ਆਉਂਦੇ ਕੋਈ। ਤੇ ਉਹ ਜਦੋਂ ਅੰਦਰੋਂ ਕੀਤੇ, ਅੰਦਰੋਂ ਉਹਨਾਂ ਸਾਰਾ ਸਟਾਫ ਜਿਹੜਾ ਸੀਗਾ ਉਹਨੂੰ ਇੱਕ ਸਾਈਡ ਤੇ ਕਰ ਦਿੱਤਾ ਔਰ ਮੈਂ ਸਰਪੰਚ ਸਾਹਿਬ ਨੂੰ ਕਵਰ ਕਰਕੇ ਤੇ ਬਾਹਰ ਲੈ ਕੇ ਮੈਂ ਕਿਹਾ ਵੀ ਇਹ ਬੰਦੇ ਬਹੁਤ ਜ਼ਿਆਦਾ ਨੇ, ਆਪਾਂ ਝਗੜਾ ਨਹੀਂ ਕਰ ਸਕਦੇ ਇੱਥੇ, ਇਹਨਾਂ ਦੇ ਅੱਗੇ ਨਹੀਂ ਠਹਿਰ ਸਕਦੇ।
ਇਹ ਆਪਣੇ ਪਤਾ ਲੱਗਾ ਸੀ ਤੇ ਮੈਂ ਉਸੇ ਟਾਈਮ ਮੌਕੇ ਤੇ ਇੱਥੇ ਪਹੁੰਚ ਗਿਆ ਪਿੰਡ ਸਕਰੀ ਤੇ ਉਦੋਂ ਪ੍ਰੈਜ਼ਾਈਡਿੰਗ ਅਫਸਰ ਨੂੰ ਮਿਲਿਆ। ਹੁਣ ਜੋ ਵੀ ਇੱਥੋਂ ਦੇ ਪ੍ਰੈਜ਼ਾਈਡਿੰਗ ਅਫਸਰ ਆ, ਮੈਨੂੰ ਰਿਟਨ ਆਪਣੀ ਦਰਖਾਸਤ ਦਿੰਦੇ ਆ, ਉਹ ਮੁਤਾਬਕ ਹੀ ਅਗਲੀ ਕਾਰਵਾਈ ਆਪਾਂ ਕਰਦੇ ਆ।
ਕੀ ਕੁਝ ਦੱਸਿਆ ਵਾ ਤੁਹਾਨੂੰ ਇੱਥੋਂ ਦੇ ਲੋਕਾਂ ਨੇ? ਕੋਈ ਤਫਤੀਸ਼ ਕੀਤੀ ਉਹ ਪ੍ਰੈਜ਼ਾਈਡਿੰਗ ਅਫਸਰ ਕੋਲ ਪੁੱਛਿਆ, ਉਹ ਕੀ ਕੁਝ ਦੱਸਿਆ ਉਹਨਾਂ ਨੇ ਤੁਹਾਨੂੰ?
ਨਹੀਂ, ਉਹਨਾਂ ਨੇ ਦੱਸਿਆ ਜੀ ਮੈਨੂੰ ਰਿਟਨ ਜੋ ਵੀ ਕੰਪਲੇਂਟ ਕਰਨਗੇ, ਮੈਂ ਉਹਦੇ ਮੁਤਾਬਕ ਕਾਰਵਾਈ ਕਰਾਂਗਾ ਨਾ।
ਫਿਰ ਵੀ ਕੁਛ ਨਾ ਕੁਛ ਤੁਹਾਨੂੰ ਦੱਸਿਆ ਹੋਊਗਾ ਇੱਥੇ ਆਏ।
ਉਹਨੇ ਦੱਸਿਆ ਵੀ ਕੋਈ ਅਣਪਛਾਤੇ ਆਦਮੀ ਆਇਆ, ਇੱਦਾਂ ਕਰਕੇ ਕੋਈ ਇੱਥੇ ਮਾੜੇ ਧੱਕੇ ਨਾਲ ਦਰਵਾਜ਼ੇ ਤੋਂ ਕੀਤੀ ਹੈ, ਪਰ ਤੋਂ ਬਾਕੀ ਰਿਟਨ ਜੋ ਵੀ ਸਟੇਟਮੈਂਟ ਹੁੰਦੀ ਹੈ ਉਹਦੇ ਮੁਤਾਬਕ ਮੈਂ ਕਾਰਵਾਈ ਕਰੂੰਗਾ।
ਸਰ, ਮੈਂ ਰਿਪਰੈਜ਼ੈਂਟਿੰਗ ਅਫਸਰ ਦੀ ਡਿਊਟੀ ਇੱਥੇ। ਬੜੀ ਸ਼ਾਂਤੀ ਨਾਲ ਚੱਲਣ ਡਿਆ ਸੀ ਕੰਮ ਜੀ ਵੋਟਾਂ ਦਾ। ਕੁਝ 20, 25, 30 ਜਣੇ ਸ਼ਰਾਰਤੀ ਅਨਸਰ ਆਏ ਤੇ ਹਰ ਅਸੀਂ ਤੇ ਆਪਣੀ ਜਾਨ ਬਚਾਉਂਦੇ ਰਹੇ, ਪਤਾ ਨਹੀਂ ਕਿੱਥੇ ਮੋਹਰਾਂ ਲਾਉਂਦੇ ਰਹੇ, ਸਭ ਕੁਝ ਖਿਲਾਰ ਪਲਾਰ ਗਏ ਤੇ ਅਖੀਰ ਚੱਲ ਗਏ ਜੀ। ਪੋਲਿੰਗ ਰੁਕੀ ਹੈ ਜੀ, ਬੈਲਟ ਪੇਪਰ ਖਰਾਬ ਕਰ ਗਏ ਆ ਜੀ, ਡੰਡੇ ਡੁੰਡੇ ਜੀ, ਹਾਂਜੀ।
ਜਿਹੜੇ ਕਾਗਜ਼ ਸਹੀ ਪਾਏ ਗਏ, ਉਹਨੇ ਕਾਨੂੰਨ ਦਾ ਵੀ ਸਹਾਰਾ ਲਿਆ, ਮੀਡੀਆ ਦੇ ਥਰੂ ਕਾਗਜ਼ ਭਰੇ। ਅੱਜ ਉਸ ਪਿੰਡ ਦੇ ਵਿੱਚ ਚੋਣ ਹੋ ਰਹੀ ਸੀਗੀ, ਬੜੀ ਅਮਨ ਅਮਾਨ ਦੇ ਨਾਲ 10 ਵਜੇ ਤੱਕ VOTING ਹੋਈ ਹੈ। 10 ਵਜੇ ਤੋਂ ਬਾਅਦ ਸਾਡੇ ਲੋਕਲ ਲੀਡਰ ਦੀ ਸ਼ਹਿ ਦੇ ਉੱਤੇ ਘੱਟੋ ਘੱਟ ਨਹੀਂ ਤੇ 150-200 ਮੁੰਡਾ ਆ ਕੇ ਸਾਰੇ ਉਹਨਾਂ ਨੇ, ਤੁਸੀਂ ਜਾ ਕੇ ਬੂਥ ਤੇ ਦੇਖ ਸਕਦੇ ਜੇ, ਕੰਧਾਂ ਭੰਨਤੀਆਂ, ਦਰਵਾਜ਼ੇ ਤੋੜੇ, ਬੈਲਟ ਪੇਪਰ ਪਾੜ ਕੇ ਅੰਗੂਠੇ ਲਾ ਲਾ ਕੇ ਵੋਟਾਂ ਪਾਈਆਂ। ਤੇ ਸਾਡਾ ਜਿਹੜਾ ਸਰਪੰਚ ਦਾ ਕੈਂਡੀਡੇਟ ਖਲੋਤਾ ਸੀਗਾ, ਉਹ ਅੰਦਰ ਬੂਥ ਤੇ ਸੀਗਾ, ਉਹਨੂੰ ਸੱਟਾਂ ਲਾ ਕੇ ਉਹਨੂੰ ਬੂਥ ਦੇ ਬਾਹਰ ਕੱਢ ਦਿੱਤਾ। ਪੂਰਾ ਘੰਟਾ ਇੱਥੇ ਨੰਗਾ ਨਾਚ ਹੋਇਆ ਏ। ਜਿਹੜੇ Congress ਦੇ ਗੁੰਡੇ ਆਏ ਸੀਗੇ, ਉਹਨਾਂ ਨੇ ਪੂਰੀ ਵਧੀਆ ਤਰੀਕੇ ਨਾਲ, ਜਿਵੇਂ ਨਾ ਕਹੀਏ ਨਾ ਕਿ ਬਦਮਾਸ਼ੀ ਨਾਲ ਉਹ ਵੋਟਾਂ ਪਾ ਕੇ ਗਏ ਨੇ। ਇਹ ਵਿਧਾਇਕ ਨੂੰ ਮੈਂ ਕਹਿਣਾ ਚਾਹੁੰਦਾ ਹੈ ਕਿ ਬੜੀਆਂ ਫੜਾਂ ਮਾਰਦੇ ਜੇ, ਅਸੀਂ ਨਿਰਪੱਖ ਇਲੈਕਸ਼ਨ ਕਰਾਉਣੀ ਆ, ਮੈਂ ਆਹ ਕਰਨਾ ਏ, ਆਹ ਨਿਰਪੱਖ ਇਲੈਕਸ਼ਨ ਹੈ ਤੁਹਾਡੀ? ਮੈਂ ਸਰਕਾਰ ਨੂੰ ਵੀ ਮੰਗ ਕਰਦਾ, ਇਲੈਕਸ਼ਨ ਕਮਿਸ਼ਨ ਨੂੰ ਵੀ ਮੰਗ ਕਰਦਾ ਕਿ ਇਸ ਪਿੰਡ ਦੀ ਇਲੈਕਸ਼ਨ ਰੱਦ ਕਰਕੇ ਤੇ ਦੁਬਾਰਾ ਇਲੈਕਸ਼ਨ ਕਰਾਈ ਜਾਏ, ਤਾਂ ਕਿ ਜੋ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਫਤਵਾ ਲੈ ਕੇ ਆਵਾਂਗੇ, ਉਹ ਸਾਰਿਆਂ ਦੇ ਵਿੱਚ ਸਾਹਮਣੇ ਹੋਏਗਾ। ਇਹਨਾਂ ਨੂੰ ਹਾਰ ਦੇ ਡਰ ਤੋਂ ਅੱਜ ਇਹਨਾਂ ਨੇ ਇਹ ਗੁੰਡਾਗਰਦੀ ਕੀਤੀ ਹੈ।
ਪਿੰਡ ਦੇ ਵਿੱਚ ਜਿਹੜਾ ਬੂਥ ਨੰਬਰ ਹੈ ਇੱਥੇ ਤੇ ਕੋਈ ਹੋਈ ਹੈ ਝਗੜਾ ਵਗੈਰਾ ਹੋਇਆ ਕਿਤੇ, ਕੋਈ ਦਰਵਾਜ਼ਾ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕੋਈ ਦਰਵਾਜ਼ਾ?
ਨਹੀਂ, ਇਸ ਤਰ੍ਹਾਂ ਅਜੇ ਮੈਂ ਹੋਰ ਪਿੰਡ 'ਚ ਪ੍ਰੈਜ਼ੈਂਟ ਸੀ ਜਦੋਂ ਇੱਥੋਂ ਮੈਸੇਜ ਆਇਆ ਵੀ ਇੱਥੇ ਕੋਈ ਝਗੜਾ ਕਰਨ ਦੀ ਕੋਸ਼ਿਸ਼ ਕਰ ਰਹੇ। ਅਸੀਂ ਫੌਰਨ ਪੁਲਿਸ ਪਾਰਟੀ ਇੱਥੇ ਮੂਵ ਕੀਤੀ, ਇੱਥੇ ਪਹੁੰਚੇ। ਅਜੇ ਜਿਹੜੇ ਮਲਵਿੰਦਰ ਸਿੰਘ ਹੈਗੇ ਨੇ ਪ੍ਰੈਜ਼ਾਈਡਿੰਗ ਅਫਸਰ, ਉਹਨਾਂ ਨੂੰ ਮੈਂ ਬੁਲਾਇਆ ਵੀ ਮੈਨੂੰ ਕੰਪਲੇਂਟ ਕਰੋ ਕੀ ਮੈਟਰ ਹੋਇਆ। ਉਹ ਜੋ ਕੰਪਲੇਂਟ ਕਰਨਗੇ ਫਿਰ ਉਹਨੂੰ ਐਜ਼ ਪਰ ਲਾ ਜੋ ਲੀਗਲ ਐਕਸ਼ਨ ਅਸੀਂ ਐਕਸ਼ਨ ਲਵਾਂਗੇ। ਤੇ ਫਿਲਹਾਲ ਇੱਥੇ ਤੁਸੀਂ ਦੇਖ ਰਹੇ ਹੋ ਪੋਲਿੰਗ ਦੁਬਾਰਾ ਸ਼ੁਰੂ ਹੋ ਗਈ ਹੈ, ਪੀਸਫੁਲ ਪੋਲਿੰਗ ਚੱਲ ਰਹੀ ਹੈ।
ਜੀ
ਜੋ ਪਹਿਲਾਂ ਘਟਨਾ ਹੋਈ ਹੈ, ਕਿਉਂਕਿ ਮੈਂ ਜਸਟ ਹੁਣ ਆਇਆ ਹਾਂ, ਅਜੇ ਮੈਂ ਵੈਰੀਫਾਈ ਕਰ ਲਾਂ।
ਠੀਕ ਹੈ ਜੀ। ਇਹ ਜਿਹੜੇ ਬੰਦੇ ਜਿਹੜੇ ਜਿੰਨਾ ਕੋਈ ਝਗੜਾ ਕੀਤਾ, ਹੁਣ ਤਾਂ ਨਹੀਂ ਇਸ ਵਕਤ ਬੂਥ?
ਨਹੀਂ, ਹੁਣ ਇਸ ਵਕਤ ਤੁਸੀਂ ਦੇਖ ਰਹੇ ਹੋ ਪਿੱਛੇ ਤੁਹਾਡੇ ਪਿੰਡ ਦੇ ਲੋਕ ਆ ਜਿੱਦਾਂ, ਪਰ ਮੈਂ ਵੈਰੀਫਾਈ ਕਰ ਲਾਂ, ਜੋ ਲੀਗਲ ਕਾਰਵਾਈ ਫਿਰ ਅਸੀਂ ਕਰਾਂਗੇ।
ਸੋ ਬਹੁਤ ਬਹੁਤ ਮਿਹਰਬਾਨੀ ਰੰਧਾਵਾ ਸਾਹਿਬ, ਤੁਸੀਂ ਸਾਨੂੰ ਅਪਡੇਟ ਦਿੱਤੀ ਹੈ। ਅਸੀਂ ਹੁਣ ਤੱਕ ਦੀ ਅਪਡੇਟ, ਬਾਕੀ ਅਪਡੇਟ ਜਿਵੇਂ ਆਉਣਗੇ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi TV ਦੇ ਨਾਲ।
For new updates, please subscribe A1 News and click the bell icon.